ਹਾਂਜੀ ਦੋਸਤੋ, ਇਹ ਉਹ ਬਾਈ ਹੈ ਜਿਹਨੂੰ ਇਹਨੇ ਆਪਦੇ ਪਿੰਡ ਸੱਦਿਆ ਸੀ ਉੱਧਰ ਮਲੋਟ ਕੋਲੇ ਕਲਰ ਖੇੜਾ। ਬੁਲਾ ਕੇ ਫਿਰ ਇਹ ਫੋਨ ਨਹੀਂ ਚੱਕਦਾ, ਬਾਅਦ 'ਚ ਇੱਦਾਂ ਰਿਪਲਾਈ ਕਰਦਾ, ਸੌਰੀ ਰਾਤ ਮੈਂ ਥੋੜ੍ਹਾ ਬਿਜੀ ਸੀ, ਫਿਰ ਕਰਦਾ। ਬਾਈ ਨੇ ਉਹਨੂੰ ਮੈਸੇਜ ਕੀਤਾ, ਮੋਰ ਹੈਗੇ ਤੁਹਾਡੇ ਕੋਲੇ? ਹਾਂਜੀ ਵੀਰ ਜੀ ਹੈਗੇ। ਕਿੱਥੋਂ ਆਪਾਂ? ਇਹ ਪੁੱਛਣਾ ਹੀ ਪੁੱਛਣਾ ਇਹਨੇ ਵੀ ਕਿੱਥੋਂ, ਫਿਰ ਉਹ ਹਿਸਾਬ ਨਾਲ ਗੱਲ ਕਰਦਾ। ਉਹ ਕਹਿੰਦਾ ਹਰਿਆਣੇ ਡੱਬਵਾਲੀ ਤੋਂ। ਚਲੋ ਇਹਨੇ ਪੈਸੇ ਪਵਾ ਲਏ ਉਹ ਤੋਂ ਬੰਦੇ ਤੋਂ। ਉਦੋਂ ਬਾਅਦ ਕੋਈ ਫੋਨ ਨਹੀਂ ਚੱਕਿਆ, ਕੋਈ ਮੈਸੇਜ ਨਹੀਂ ਚੱਕਿਆ ਇਹਨੇ। ਉਦੋਂ ਬਾਅਦ ਬਾਈ ਨੇ ਉਹਨੂੰ ਭੇਜਿਆ ਪਿੰਡ ਦਾ ਨਾਂ ਵੀ ਇਹ ਆਹ ਪਿੰਡ ਆ ਮੇਰਾ, ਠੀਕ ਹੈ। ਕੋਈ ਰਿਪਲਾਈ ਨਹੀਂ, ਕੋਈ ਫੋਨ ਨਹੀਂ, ਕਿਸੇ ਬੰਦੇ ਦਾ ਫੋਨ ਨਹੀਂ ਚੱਕਦਾ, ਸਿਰਫ ਰਿਕਾਰਡਿੰਗਾਂ 'ਤੇ ਮੈਸੇਜ 'ਤੇ ਗੱਲਾਂ ਕਰਦਾ। ਜਿਹੜੇ ਇਹਨੇ ਇੰਸਟਾਗ੍ਰਾਮ 'ਤੇ ਕਮੈਂਟ ਉਹ ਵੀ ਆਫ ਕੀਤੇ ਹੋਏ ਆ ਕਿ ਲੋਕ ਮੈਨੂੰ ਗਾਲਾਂ ਕੱਢਣਗੇ, ਫਿਰ ਦੂਜੇ ਲੋਕਾਂ ਨੂੰ ਪਤਾ ਲੱਗ ਜਾਊਗਾ ਵੀ ਮੇਰੇ ਤੋਂ ਠੱਗੀਆਂ ਨਹੀਂ ਵੱਜਣੀਆਂ। ਦੇਖੋ ਬਾਈ ਉੱਪਰ ਵੀ ਫੋਨ ਨੰਬਰ ਮੰਗੀ ਜਾਂਦਾ, ਥੱਲੇ ਵੀ ਫੋਨ ਨੰਬਰ। ਫੋਨ ਨੰਬਰ ਨਹੀਂ ਇਹ ਛੇਤੀ ਸੈਂਡ ਕਰਦਾ ਕਿਸੇ ਬੰਦੇ ਨੂੰ। ਬਾਈ ਮੈਸੇਜ ਕਰੀ ਜਾਂਦਾ ਵੀ ਮੈਸੇਜ ਸੀਨ ਕਰ ਲਓ, ਗੱਲ ਕਰਨੀ ਆ ਆਂਡਿਆਂ ਬਾਰੇ, ਐਡਰੈਸ ਦੱਸ ਦਿਓ, ਕੰਟੈਕਟ ਨੰਬਰ ਦੱਸ ਦਿਓ, ਕੋਈ ਰਿਪਲਾਈ ਨਹੀਂ। ਦੇਖੋ ਵੀਰ ਮੈਂ ਬਿਜ਼ੀ ਸੀ, ਸੌਰੀ, ਮੇਰੇ ਭਤੀਜੇ ਕੋਲੇ ਫੋਨ ਹੁੰਦਾ, ਜ਼ਿਆਦਾ ਵੀਡੀਓ ਉਹੀ ਪਾਉਂਦਾ, ਸੌਰੀ ਮੇਰਾ ਵੀਰ। ਫੋਨ ਇਹਦੇ ਕੋਲ ਹੀ ਹੁੰਦਾ, ਇਹਦੇ ਭਤੀਜੇ ਕੋਲ ਨਹੀਂ ਹੁੰਦਾ। ਆਹ ਦੇਖੋ ਵੀਰੇ, ਗੰਗਾ ਨਗਰ ਆਪਣਾ ਕਲਰ ਖੇੜਾ ਪਿੰਡ ਹੈ ਵੀਰੇ, ਅੱਜ ਮੈਂ ਵਿਆਹ 'ਤੇ ਹਾਂ, ਗੱਲ ਕਰਨੀ। ਗੱਲ ਨਹੀਂ ਇਹ ਛੇਤੀ ਕਰਦਾ ਕਿਸੇ ਨਾਲ ਵੀ। ਬਾਅਦ 'ਚ ਬਾਈ ਕਹਿੰਦੇ ਤੇਰੇ ਪਿੰਡ ਆ ਰਹੇ ਹਾਂ, ਲੋਕੇਸ਼ਨ ਸੈਂਡ ਕਰ ਦੇ। ਨਾ ਲੋਕੇਸ਼ਨ ਸੈਂਡ ਕੀਤੀ ਆ, ਨਾ ਫੋਨ ਚੱਕਿਆ, ਨਾ ਕੋਈ ਬੈਕ ਕਾਲ ਕੀਤੀ ਆ। ਬਾਈ ਨੇ ਜਾ ਕੇ ਇਹਨੂੰ ਪਾਈਆਂ ਫੋਟੋਆਂ ਵੀ ਤੇਰੇ ਪਿੰਡ ਆਏ ਸੀ, ਸਾਰਾ ਪਿੰਡ ਵੇਖ ਲਿਆ, ਤੇਰਾ ਕੋਈ ਟਿਕਾਣਾ ਹੀ ਲੱਗਿਆ। ਦੇਖੋ ਕਿਹੜੇ ਤਰੀਕੇ ਨਾਲ ਗੱਲ ਕਰਦਾ, ਵੀਰੇ ਉਹ ਭਰਾਵਾ ਇਹ ਪੰਜ ਖੇੜਾ ਏ, ਇਹ ਕਲਰ ਖੇੜਾ ਸਾਡੀਆਂ ਢੇਣੀਆਂ ਢਾਣੀਆਂ ਕਲਰ ਖੇੜਾ ਪਦਮਪੁਰਾ ਰੋਡ ਆ ਵੀਰ, ਗੰਗਾ ਨਗਰ ਸ਼ਹਿਰ ਦੇ ਜਮਾਂ ਦੇ ਨਾਲ। ਪਰਸੋਂ ਵੀ ਕਾਫੀ ਮੁੰਡੇ ਆ ਕੇ ਗਏ ਆ। ਆਹ ਦੋ ਹਜ਼ਾਰ ਰੁਪਈਏ ਨੇ ਪਵਾਇਆ। ਮਾਰਚ ਮਹੀਨੇ ਦੀਆਂ ਇਹ ਬੰਦੇ ਦੀਆਂ ਘੱਟੋ ਘੱਟ ਤੀਹ ਤੋਂ ਚਾਲੀ ਹਜ਼ਾਰ ਰੁਪਈਏ ਦੀਆਂ ਟ੍ਰਾਂਜੈਕਸ਼ਨਾਂ ਮਾਰਚ ਮਾਰਚ ਦੀਆਂ ਜਿਹੜੀਆਂ ਮੇਰੇ ਕੋਲ ਆਈਆਂ, ਮਾਰਚ ਅਤੇ ਅਪ੍ਰੈਲ ਦੀਆਂ। ਆਹੀ ਭੇਜਦਾ ਸਕੈਨਰ, ਆਓ ਭੇਜਦਾ ਆਪਣਾ। ਆਹ ਇਸ ਬੰਦੇ ਦਾ ਕੰਟੈਕਟ ਨੰਬਰ ਆ ਜਿਹੜਾ ਆਪਾਂ ਬੈਂਕ ਚੋਂ ਕਢਾਇਆ ਸੀ। ਆਹ ਫੋਟੋ ਲਾਈ ਹੋਈ ਇਹਨੇ ਬਾਬਾ ਜੀ ਦੀ, ਵੀ ਕਿਸੇ ਨੂੰ ਸ਼ੱਕ ਨਾ ਹੋਵੇ। ਇਹ ਨੰਬਰ ਆਪਾਂ ਇਹਦਾ ਬੈਂਕ ਦੇ ਵਿੱਚੋਂ ਕਢਾਇਆ ਸੀ। ਦੇਖੋ ਜਿੰਨੇ ਮਰਜ਼ੀ ਫੋਨ ਕਰੋ, ਮੈਸੇਜ ਕਰੋ, ਕੋਈ ਰਿਪਲਾਈ ਨਹੀਂ। ਪਹਿਲਾਂ ਉਹ ਫੋਟੋ ਲਾਈ ਹੋਈ ਸੀ, ਅੱਜ ਇਹਨੇ ਫੋਟੋ ਲਾਈ ਹੋਈ ਆ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ, ਵੀ ਕਿਸੇ ਨੂੰ ਸ਼ੱਕ ਨਾ ਹੋਵੇ ਵੀ ਮੈਂ ਠੱਗ ਆ। ਡਿਫਾਲਟਰ ਬੰਦਾ ਬਾਈ ਇੱਕ ਨੰਬਰ ਦਾ। ਬਸ ਹੁਣ ਮੈਂ ਇਹਦੀਆਂ ਫੋਟੋ, ਵੀਡੀਓ, ਇਹਦਾ ਨਾਂ, ਇਹਦਾ ਪਿੰਡ, ਸਾਰਾ ਕੁਛ ਅਪਲੋਡ ਕਰਨਾ। ਇੱਦਾਂ ਭਰਮਾ ਕੇ ਇਹ ਗੁਰੂਆਂ ਦੀਆਂ ਫੋਟੋਆਂ ਲਾ ਕੇ ਬੰਦੇ ਨੂੰ ਵੱਸ 'ਚ ਕਰਕੇ ਪੈਸੇ ਪਵਾ ਲੈਂਦਾ। ਚੰਗੇ ਚੰਗੇ ਪੁਲਿਸ ਮੁਲਾਜ਼ਮਾਂ ਤੋਂ, ਚੰਗੇ ਚੰਗੇ ਨਾਮੀ ਬੰਦਿਆਂ ਤੋਂ ਪੈਸੇ ਪਵਾਏ ਹੋਏ ਇਹ ਬੰਦੇ ਨੇ।